ਮੇਰੇ ਯਾਰ ਲਿਫਟਿੰਗ ਨੇ ਜਿਹੜੇ ਹੁੰਦੀ ਐ ਸਾਬਾ ਨਹੀਂ ਹੀ ਪੈਣਾ ਜਦੋਂ ਲਿਫਟੇਡ ਮੌਕੇ ਸਰ ਹੋ ਜਾਂਦੀ ਮਾਲ ਚ ਕੋ ਜਾਂਦਾ ਤੇ ਫਿਰ ਇਹ ਐਨਾ ਮਾਲ ਜਿਹੜਾ ਗਿੱਲਾ ਹੋ ਗਿਆ ਆ ਤੇ ਮੌਕੇ ਤੇ ਚੁੱਕਿਆ ਨਹੀਂ ਗਿਆ ਸਾਰਾ ਮਾਲ ਖਰਾਬ ਹੋ ਗਿਆ ਲੈਵਰ ਦਾ ਡਬਲ ਕੰਮ ਪੈਣ ਡਿਆ ਪੰਜਾਬ ਵੀ ਦੇਖ ਲੋ ਕੀ ਬਣ ਡਿਆ ਪਾਣੀ ਕਿੰਨਾ ਕਿੰਨਾ ਖਲੋਤਾ ਦਾ ਜੇ ਤੇ ਸਾਰੇ ਬਨੇ ਵੇਖ ਲੋ ਛਾਤੀ ਮਾਰ ਕੇ ਸਾਰੀ ਜਿੰਨੀ ਮੰਡੀ ਚ ਮਾਲ ਆ ਸਾਰਾ ਗਿੱਲਾ ਹੋ ਗਿਆ ਲੱਖਾਂ ਦੇ ਹਸਾਣਾ ਬੋਰੀਆਂ ਪਈਆਂ ਜੀ ਔਰ ਲਿਫਟਿੰਗ ਦੇ ਕਰਕੇ ਮਾਲ ਜੁ ਕੋ ਨਾ ਕਰਨ ਦੇ ਸਾਰਾ ਮਾਲ ਗਿਲਾ ਹੋਇਆ ਤੇ ਮਾਲ ਜ ਕੋਇਆ ਨਹੀਂ ਆ ਤੇ ਬਹੁਤੀ ਅਗਰ ਮਾਲ ਟਾਈਮ ਸਰ ਜੁ ਕੋਇਦਾ ਜੇ ਇਹ ਕੰਮ ਹੋਣਾ ਨਹੀਂ ਸੀ ਆਇਆ ਵੀ ਹੁਣ ਡਬਲ ਲੇਵਰ ਪੈਤੀ ਪਈ ਆ ਤੇ ਡਬਲ ਖਰਚੇ ਪੈਣਦੇ ਜੇ ਅਗਰ ਟਾਈਮ ਸਰ ਮਾਲ ਜ ਕੋਈ ਉਹ ਇੱਕ ਤੋਂ ਧੁੱਪ ਲੱਗੀ ਕੋਈ ਫੇਰ ਮਾਲ ਗੱਡੀਆਂ ਟਾਈਮ ਸਰ ਆ ਨਹੀਂ ਨਹੀਂ ਆ ਮਾਲ ਪਿੱਛੋਂ ਲੱਤ ਨਹੀਂ ਡਿਆ ਲੇਵਰਾਂ ਦਾ ਪ੍ਰੋਬਲਮ ਪੈਣ ਦੀ ਖਰੀਦ ਏਜੰਸੀਆਂ ਨੇ ਤੇ ਖਰੀਦ ਪੂਰੀ ਕੀਤੀ ਆ ਜੀ ਇਹ ਸਿਰਫ ਕੰਟਰੈਕਟਰ ਵੱਲੋਂ ਜਿਹੜਾ ਉਹ ਲਿਫਟਿੰਗ ਦਾ ਠੇਕੇਦਾਰ ਆ ਟਰਾਂਸਪੋਰਟਰ ਦਾ ਜਿਹਦੇ ਕੋਲ ਟਰਾਂਸਪੋਰਟ ਦਾ ਟੈਂਡਰ ਹੈ ਉਹਦੇ ਕੋਲ ਟਰੱਕ ਹੈ ਨਹੀਂ ਜਿਹਦੇ ਕੋਲ ਲੇਬਰ ਦਾ ਟੈਂਡਰ ਹੈ ਉਹਦੇ ਕੋਲ ਲੇਬਰ ਹੈ ਨਹੀਂ ਉਹਦੇ ਕਰਕੇ ਦੇਖਦੇ ਆ ਤੇ ਬੜਾ ਸੁਣਾ ਸਰਕਾਰ ਨੇ ਕੀਤਾ ਸੀਗਾ ਜਿਵੇਂ ਅੱਗੇ ਲੋਡਿੰਗ ਸੀਗੀ ਤੇ ਆ ਸੀਗੀ ਸਟਿਚਿੰਗ ਜੇ ਸੁਮਾਈ ਤੇ ਲੋਡਿੰਗ ਆੜਤੀਆਂ ਨੂੰ ਦਿੱਤੀ ਹੈ ਲਿਫਟਿੰਗ ਵੀ ਆੜਤੀਆਂ ਨੂੰ ਦਿੱਤੀ ਜਾਏ ਅਸੀਂ ਆਪੋ ਆਪਣੀ ਦੁਕਾਨ ਦਾ ਮਾਲ ਜਿੰਨਾ ਹੈਗਾ ਸਰਕਾਰ ਦੇ ਕਦਮਾਂ ਅੱਚ ਪਹੁੰਚਾ ਦੀ ਹੈ ਸਰਕਾਰ ਦੀ ਕਣਕ ਖਰਾਬ ਹੋ ਰਹੀ ਹੈ ਹੁਣ ਮੇਰੀ ਆਪਣੀ ਫਰਮ ਤੇ ਮੇਰੀ ਦੁਕਾਨ ਤੇ ਅੱਜ ਤੱਕ ਇੱਕੋ ਟਰਾਲੀ 500 ਬੋਰੀ ਚੁੱਕੀ ਹੈ ਸਾਰੀ ਮੇਰੀ ਜਿੰਨੀ ਪਰਚੇਜ ਹੋਈ ਸਾਰੀ ਉਦਾਂ ਪਈ ਉਹ ਸਾਰੀ ਭੇਜ ਗਈ ਖਰਾਬ ਬਿਯਮ ਨੂੰ ਸੁਕਾਉਣੀ ਪੈਣੀ ਸਾਹਮਣੀ ਪੈਣੀ ਜਦਕਿ ਮੰਡੀ ਬੋਰਡ ਦੇ ਅਕਾਰਡਿੰਗ ਟੂ ਲਾ ਬਾਈ ਲਾਜ਼ਮ ਮੁਤਾਬਕ 72 ਘੰਟਿਆਂ ਤੋਂ ਬਾਅਦ ਅਸੀਂ ਜ਼ਿੰਮੇਵਾਰ ਨਹੀਂ ਹਾਂ ਕਿ ਸ਼ਾਟ ਦੇ ਦਿੰਦੇ ਉਹਨਾਂ ਨੂੰ ਸਾਨੂੰ ਸ਼ਾਟਾਂ ਵੀ ਪਾਉਣੀਆਂ ਨੇ ਸਾਡਾ ਮਾਲ ਵੀ ਘਟਾਉਣਾ ਤੁਸੀਂ ਕੰਟ੍ਰੈਕਟ ਪੁੱਛ ਲੋ ਏਜੰਸੀਆਂ ਨੂੰ ਜਾਂ ਕਿਸੇ ਆੜਤੀ ਨੂੰ ਪੁੱਛ ਲੋ ਏਜੰਸੀਆਂ ਨੇ ਤਾਂ ਕੀ ਸਰਕਾਰੀ ਉਹਨਾਂ ਨੇ ਕੀ ਬੋਲਣਾ ਚਾਹਿਆ ਗੱਲ ਨਹੀਂ ਕਰਨੀ ਏਜੰਸੀ ਦਾ ਕਸੂਰੀ ਉਹਨਾਂ ਨੇ ਪਰਚੇਜ ਕੀਤੀ ਹੈ ਉਹ ਸਟੋਰੇਜ ਪੁਆਇੰਟ ਤੇ ਉਹਨਾਂ ਸਟੋਰ ਕਰਨੀ ਇਹ ਟਰਾਂਸਪੋਰਟਰ ਨੇ ਮੰਡੀ ਦੇ ਵਿੱਚੋਂ ਮਾਲ ਚੁੱਕ ਕੇ ਤੇ ਉੱਥੇ ਸਟੋਰੇਜ ਪੁਆਇੰਟ ਤੇ ਪਹੁੰਚਾਉਣਾ ਹੈ ਇਹ ਠੇਕਾ ਦੇਣ ਲੱਗੇ ਵੇਖਣੇ ਹੈ ਗੱਡੀ ਐਫਐਸਟੀ ਲੈ ਜਾ ਕੇ ਹੋਰ ਅਧਿਕਾਰੀ ਵੀ ਇਹਨੂੰ ਦੇਖਦੇ ਆਏ। ਇਹ ਦਵਾਰ ਤੂੰ ਦੱਸ ਸਕਦੇ ਕਿ ਕੀ ਵੇਖਿਆ? ਉਹਦੇ ਕਰਦੇ ਕੀ ਨੇ ਜਦੋਂ ਟੈਂਡਰ ਲੈਂਦੇ ਨੇ ਝੂਠੀਆਂ ਆਰਸੀਆਂ ਲੈਂਦੇ ਨੇ ਇੱਥੋਂ ਸੌ ਆਰਸੀ ਇਕੱਠੀ ਕੀਤੀ ਤੇ ਮੈਂ ਗਰਦਾਸਪੁਰ ਵੀ ਖਾ ਦੇਤੀ ਮੈਂ ਇਨਾ ਟੈਂਡਰ ਲੈ ਮੇਰੇ ਕੋਲ ਸੌ ਟਰੱਕ ਆ ਗਏ। ਇਹੋ ਬਟਾਲੇ ਆਰਸੀਆਂ ਲਾਰਦੀਆਂ ਇਹੋ ਆਰਸੀਆਂ ਚੋ ਕੇ ਪਠਾਨਕੋਟ ਲਾਰਦੀਆਂ ਸੌ ਆਰਸੀਆਂ ਚੋ ਕੇ ਅੰਬਰਸਰ ਲਾਰਦੀਆਂ। ਅੰਬਰਸਰ ਠੇਕੇਦਾਰ ਨੂੰ ਉਹ ਟਰੱਕ ਗਿਣੇਗੇ ਪਟਾਲੇ ਵੀ ਗਿਣੇਗੇ ਪਠਾਨਕੋਟ ਵੀ ਗਿਣੇਗੇ ਗਰਦਾਸਪੁਰ ਵੀ ਗਿਣੇਗੇ ਹਿੜਪੁਰ ਵੀ ਦੋ ਟਰੱਕ ਲੱਗੇ ਨੇ ਗਰਦਾਸਪੁਰ ਮੰਡੀ ਜੀ ਕਿਦੋਂ ਮਾਲ ਲਿਫਟ ਕਰ ਲੈਣਗੇ ਮੇਰੀ ਇੱਕ ਬੋਰੀ ਨਹੀਂ ਲਿਫਟਿੰਗ ਹੋਈ ਲਿਫਟਿੰਗ ਨਾ ਹੋਣ ਕਰਕੇ ਸਾਰਾ ਦਿੱਕਤ ਆਈ ਲਿਫਟਿੰਗ ਨਾ ਹੋਣ ਕਰਕੇ ਮਾਲ ਖਰਾਬ ਹੋਇਆ ਹੁਣੇ ਸਾਨੂੰ ਛਾਟਪਾਉਂਣ ਕੁਛਕਾ ਨਹੀਂ ਡੀਸੀ ਸਾਹਿਬ ਦੇ ਧਿਆਨ ਚ ਲਿਆ ਦਿੱਤਾ ਗਿਆ ਲਿਖਤੀ ਦਿੱਤਾ ਗਿਆ ਨੰਬਰ ਦਰਖਾਸਤ ਜਿਹੜੀ ਐਪਲੀਕੇਸ਼ਨ ਦੇ ਕੇ ਦੋ ਤਿੰਨ ਵਾਰੀ ਦਰਖਾਸਤਾਂ ਦੇ ਕੇ ਨੰਬਰ ਲਵਾ ਕੇ ਸੀ ਰੱਖਿਆ ਕੱਲ ਨੂੰ ਸਾਡੇ ਨੂੰ ਕੋਈ ਛਾਟ ਪਾਉਂਦੇ ਕੋ ਨੁਕਸਾਨ ਕਰਦੇ ਨੇ ਉਹਦੀ ਸਾਰੀ ਜ਼ਿੰਮੇਵਾਰੀ ਠੇਕੇਦਾਰ ਦੀ ਹੋਈ ਲਿਫਟਿੰਗ ਹੈਗੀ ਆ ਜੇ ਮੈਂ ਫਿਗਰ ਦੇ ਵਿੱਚ ਬੋਲਾਂ ਤੇ ਹੁਣ ਤੱਕ 55 ਲਿਫਟ ਕਰ ਲਈ ਆ ਤੇ ਜਿਹੜੀ ਦੂਸਰੀ ਹੈਗੀ ਆ ਏਜੰਸੀ ਮਾਰਕਫੈਡ ਉਹਨਾਂ ਵੱਲੋਂ 830 ਮੀਟ੍ਰਿਕ ਟਨ ਪ੍ਰੋਗਰੈਸਿਵ ਲਿਫਟਿੰਗ ਹੋ ਗਈ ਆ ਤੇ ਜਿਹੜੀ ਪਾਨਸਪ ਹੈ ਉਹਦੀ ਉਹਨਾਂ 617 ਤੇ ਜਿਹੜੀ ਪ੍ਰਾਈਵੇਟ ਹੈਗੀ ਆ ਜੇ 1767 ਮੀਟ ਟਨ ਟੋਟਲ ਉਹਨਾਂ ਦੀ ਚੇਜ਼ ਹੋਏ ਤੇ 2382 ਤੇ ਵੈਨ ਵੀ ਟਾਕ ਇਨ ਦਾ ਪਰਸੈਂਟੇਜ ਤੋਂ ਜਿਹੜੀ ਪਾਨਗ੍ਰੇਨ ਆ ਉਹਦੇ ਵੱਲੋਂ 47% ਹੁਣ ਤੱਕ ਲਿਫਟਿੰਗ ਹੋ ਗਈ ਆ ਤੇ ਜਿਹੜੀ ਮਾਰਕ ਫੈਡ ਹੈਗੀ ਆ ਉਹਦੇ ਵੱਲੋਂ 41% ਲਿਫਟਿੰਗ ਹੋ ਗਈ ਆ ਤੇ ਜਿਹੜੀ ਪੰਸਪ ਆ ਉਹਦੇ ਵੱਲੋਂ ਹਜੇ ਤੱਕ 25% ਲਿਫਟਿੰਗ ਹੋ ਗਈ ਆ ਤੇ ਜਿਹੜੀ ਪ੍ਰਾਈਵੇਟ ਪਰਸੈਂਟੇਜ ਹੈਗੀ ਆ ਉਹ 60% ਜਿਹੜੀ ਹੈਗੀ 86% ਲਿਫਟਿੰਗ ਹੋ ਚੁੱਕੀ ਆ ਇਹ ਮੇਰੀ ਲਿਫਟਿੰਗ ਦੀ ਅਡੀਸ਼ਨ ਆ ਸਾਰੀ ਤੇ ਜਿੱਥੋਂ ਤੱਕ ਐਜ਼ ਅ ਸੈਕਟਰੀ ਮਾਰਕਟ ਮੇਂ ਟੀ ਮੇਰੀ ਡਿਊਟੀਆਂ ਮੰਦੀ ਆ ਉਹ ਤਾਂ ਮਨਕੀ ਸਾਰੀ ਪ੍ਰਾਪਰਟੀ ਨਿਭਾਈ ਜਾ ਰਹੀ ਆ ਤੇ ਜਿਹੜੀ ਮਨਕੀ ਜਿਤਨਾ ਉਹ ਜਿਸ ਤਰ੍ਹਾਂ ਆਪਣੇ ਮਾਨਯੋਗ ਮੇਰੇ ਸੈਕਟਰੀ ਮੰਡੀ ਬੋਰਡ ਦਾ ਸੀਨੀਅਰ ਆਫਿਸਰ ਆਰਾਮ ਮੀਰ ਜੀ ਉਹਨਾਂ ਵੱਲੋਂ ਜੋ ਸਾਡੇ ਜਿੱਦਾਂ ਐਕਟ ਰੂਲਸ ਬਾਈ ਲਾ ਜਾਂ ਸਮੇਂ-ਸਮੇਂ 'ਚ ਜਿਹੜੀਆਂ ਹਦਾਇਤਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਸਾਨੂੰ ਅਸੀਂ ਗਰਾਊਂਡ ਲੈਵਲ ਤੇ ਬੀਇੰਗ ਸੈਕਟਰੀ ਮਾਰਕੀਟਿੰਗ ਐਗਜ਼ੀਕਟਿਵ ਆਫਿਸਰ ਹੁੰਦਾ ਮਾਰਕੀਟਿੰਗ ਮੰਡੀ ਦਾ ਉਹਨਾਂ ਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਕਰਨਾ ਹੁੰਦਾ ਤੇ ਉਹ ਮੇਰੇ ਵੱਲੋਂ ਪੂਰੀਆਂ ਇੰਪਲੀਮੈਂਟ ਕੀਤੀਆਂ ਜਾ ਰਹੀਆਂ ਤੇ ਜਿੱਥੋਂ ਤੱਕ ਜਿਹੜੀ ਹੈਗੀ ਆ ਲਿਫਟਿੰਗ ਦਾ ਜਿਹੜੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਨੇ ਦਲਵਿੰਦਰ ਜੀ ਸਿੰਘ ਜੀ ਆਈ ਉਹਨਾਂ ਦੇ ਵੀ ਪਹਿਲਾਂ ਇੱਕ ਵਾਰੀ ਮੇਰੀ ਮੇਨ ਮੰਡੀ ਦੀ ਵੀਡੀਓ ਵਾਇਰਲ ਹੋਈ ਸੀ ਜਦੋਂ ਉਹਨਾਂ ਦੇ ਧਿਆਨ ਵਿੱਚ ਇਹ ਚੀਜ਼ ਆਈ ਉਹ ਤੁਰੰਤ ਉਹਨਾਂ ਨੇ ਮੇਰੀ ਮੰਡੀ ਵਿజిਟ ਕੀਤੀ ਸਾਰੇ ਡੀਐਮਸ ਨੂੰ ਦੀ ਮੀਟਿੰਗ ਕੀਤੀ ਮੀਟਿੰਗ ਕਰਨ ਤੇ ਉਹਨਾਂ ਨੇ ਸਟ੍ਰਿਕਟਲੀ ਜਿਹੜੇ ਹੈਗਾ ਡੀਐਮਸ ਨੂੰ ਲਿਫਟਿੰਗ ਦੀ ਸਪੀਡ ਅਪ ਕਰਨ ਲਈ ਕਿਹਾ ਜਦੋਂ ਡੀਸੀ ਸਾਹਿਬ ਨੇ ਇਹ ਗੱਲ ਏਜੰਸੀਜ਼ ਨੂੰ ਕਹੀ ਆ ਕਹਿੰਿਆ ਸਟ੍ਰਿਕਟਲੀ ਉਸ ਤੋਂ ਬਾਅਦ ਇਹ ਚ ਕੋਈ ਦੋ ਰਾਏ ਨਹੀਂ ਕਿ ਲਿਫਟਿੰਗ ਜਿਹੜੀ ਹੈਗੀ ਬਹੁਤ ਜ਼ਿਆਦਾ ਇੰਪਰੂਵ ਹੋਈ ਹੈ ਇਨ ਨੀਅਰ ਬਾਊਟ ਕਾਫੀ ਜਿੰਨਾ ਮੈਂ ਦੱਸ ਹੀ ਚੁੱਕੀਆਂ ਫਿਗਰਸ ਉਹ ਮਲਕੀ ਐਡਮਿਨਿਸਟ੍ਰੇਸ਼ਨ ਵੀ ਬੜੀ ਬੜੀ ਗੰਭੀਰ ਸਰ ਨਾਲ ਇਹ ਕੰਮ ਕਰ ਰਹੀ ਆ ਬਟ ਇਵਨ ਥੋ ਫਿਰ ਵੀ ਜਿਹੜੀ ਹੈਗੀ ਆ ਥੋੜਾ ਲਿਫਟਿੰਗ ਦੇ ਵਿੱਚ ਤੁਸੀਂ ਜਿਹੜਾ ਦੇਖ ਰਹੇ ਹੋ ਕਿ ਕਾਫੀ ਸਪੀਡ ਅਪ ਹੋਈ ਆ ਬਟ ਸਪੀਡ ਅਪ ਹੋਏਗੀ ਤੇ ਜਿੰਨੀ ਕਿ ਬਾਰਿਸ਼ ਹੋਈ ਆ ਉਹਦੇ ਮੁਤਾਬਕ ਮੈਂ ਆਪ ਵੀ ਮੰਡੀ ਚ ਵਿਜ਼ਿਟ ਕੀਤਾ ਕੋਈ ਇੰਨਾ ਜ਼ਿਆਦਾ ਨੁਕਸਾਨ ਵਾਲੀ ਸਿਚੁਏਸ਼ਨ ਹੈ ਨਹੀਂ ਆ